THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਦਰਸ਼ਕ ਸਾਹਿਬਾਨ, ਇੱਕ ਐਪੀਸੋਡ ਤੁਸੀਂ ਪਹਿਲਾਂ ਵੇਖਿਆ ਕਿ ਜਿਹਦੇ ਵਿੱਚ ਮੈਂ ਚਾਰੇ ਖਿੱਤੇ ਲਏ ਪੰਜਾਬ ਦੇ, ਮਾਝਾ, ਦੁਆਬਾ, ਪੁਆਧ ਤੇ ਮਾਲਵਾ। ਫੋਕਸ ਕਰਨਾ ਸੀ ਮਾਲਵਾ ਖੇਤਰ ਦੀ ਪੰਜਾਬ ਦੀ ਸਿਆਸਤ ਨੂੰ ਦੇਣ, ਕਿਉਂਕਿ ਇੱਕ ਤਾਂ ਰਕਬੇ ਵਿੱਚ ਮਾਲਵਾ ਖੇਤਰ ਵੱਡਾ ਹੈ, ਉਹਦੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ ਜ਼ਿਆਦਾ ਨੇ ਅਤੇ ਲੋਕ ਸਭਾ ਦੀਆਂ ਸੀਟਾਂ ਵੀ ਜ਼ਿਆਦਾ ਨੇ, ਅਤੇ ਮਾਲਵੇ ਦਾ ਗਲਬਾ ਇਸ ਵੇਲੇ ਪੰਜਾਬ ਦੀ ਸਿਆਸਤ 'ਤੇ ਬਹੁਤ ਲੰਮੇ ਅਰਸੇ ਤੋਂ ਰਿਹਾ। ਅਕਾਲੀ ਦਲ ਦੇ ਪ੍ਰਧਾਨ ਹੋਏ ਨੇ ਸੰਤ ਬਾਬਾ ਫਤਿਹ ਸਿੰਘ, ਉਹ ਵੀ ਮਾਲਵੇ ਦੇ ਪਿੰਡ ਬਦਿਆਲਾ, ਅਤੇ ਸੰਤ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਉਹ ਵੀ ਮਾਲਵੇ ਦੇ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਉਹ ਵੀ ਮਾਲਵੇ ਦੇ। ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਜਿਹੜੇ ਲੋਕ ਸਭਾ ਦੇ ਕਈ ਵਾਰ ਮੈਂਬਰ ਚੁਣੇ ਗਏ, ਉਹ ਵੀ। ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਜਿਹੜੇ ਕੇਂਦਰ ਵਿੱਚ ਤਿੰਨ ਸਰਕਾਰਾਂ ਵਿੱਚ ਵਜ਼ੀਰ ਰਹੇ ਔਰ ਬਹੁਤ ਵਧੀਆ ਬੁਲਾਰੇ, ਉਮਦਾ ਬੁਲਾਰੇ। ਪਾਰਲੀਮੈਂਟ ਵਿੱਚ ਜਦੋਂ ਆਮ ਤੌਰ 'ਤੇ ਪੰਜਾਬ ਦੇ ਲੀਡਰਾਂ ਬਾਰੇ ਜਾਂ ਐਮਪੀਜ਼ ਬਾਰੇ ਜਿਹੜੇ ਚੁਣ ਕੇ ਜਾਂਦੇ ਆ, ਚਾਹੇ ਰਾਜ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ, ਇਹ ਸ਼ਿਕਾਇਤ ਰਹਿੰਦੀ ਹੈ ਲੋਕਾਂ ਨੂੰ। ਦੇਖੋ, ਸਾਰੇ ਲੋਕਾਂ ਨੂੰ ਤਾਂ ਇੰਨੀ ਸਮਝ ਨਹੀਂ ਹੁੰਦੀ, ਉਹਨਾਂ ਵੱਲੋਂ ਕੋਈ ਜਿੱਤੇ, ਕੋਈ ਬੋਲਦਾ ਜਾਂ ਨਹੀਂ ਬੋਲਦਾ, ਉਹ ਵੋਟ ਪਾ ਕੇ ਭੁੱਲ ਜਾਂਦੇ ਨੇ। ਪਰ ਜਿਹੜੇ ਸਿਆਸੀ ਤੌਰ 'ਤੇ ਚੇਤੰਨ ਲੋਕ ਨੇ, ਉਹ ਖਬਰਸਾਰ ਰੱਖਦੇ ਆ। ਉਹ ਫਿਰ ਜਦੋਂ ਸੱਥਾਂ ਵਿੱਚ ਗੱਲਾਂ ਹੁੰਦੀਆਂ ਤਾਂ ਉਹ ਕਹਿੰਦੇ ਜੀ ਵੀ ਸੁੱਚੇ ਮੂੰਹ ਜਾਂਦੇ ਆ, ਇਹ ਤਾਂ ਕਹਿੰਦੇ ਆ, ਅਤੇ ਸੁੱਚੇ ਮੂੰਹ ਆ ਜਾਂਦੇ ਆ। ਕੋਈ ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਬੋਲਦਾ। ਹੁਣ ਇੱਥੇ ਗੱਲ ਸਭ ਤੋਂ ਪਹਿਲਾਂ ਕਰਨੀ ਬਣਦੀ ਹੈ ਸਰਦਾਰ ਕਪੂਰ ਸਿੰਘ ICS ਦੀ, ਜ਼ਿਲ੍ਹਾ ludhiana ਅਤੇ ਵਸੇਬਾ ਉਹਨਾਂ ਨੇ, ਜਨਮ ਉਹਨਾਂ ਦਾ ਕਿਸੇ ਹੋਰ ਪਿੰਡ 'ਚ ਹੋਇਆ ਸੀ, ਵਸੇਬਾ ਉਹਨਾਂ ਨੇ ਫਿਰ ਲੋਪੋ ਅਗਵਾੜ ਜਗਰਾਉਂ ਉਹ ਉੱਥੇ ਕੀਤਾ, ਉੱਥੇ ਹੀ ਉਹ ਪੂਰੇ ਹੋਏ। ਸਰਦਾਰ ਕਪੂਰ ਸਿੰਘ ICS Hindustan ਦੇ ਪੂਰੇ ਦੇ ਮੈਂ ਕਹਿ ਸਕਦਾ ਬੜੇ ਦਾਅਵੇ ਨਾਲ ਰੌਸ਼ਨ ਦਿਮਾਗ ਸਿਆਸਤਦਾਨਾਂ 'ਚੋਂ ਧਰੂ ਤਾਰੇ ਵਾਂਗ ਚਮਕਦੇ, ਉਹਨਾਂ ਦਾ ਨਾਂ ਹਮੇਸ਼ਾ ਚਮਕਦਾ ਰਹੇਗਾ। ਇਹ ਉਹ ਕਪੂਰ ਸਿੰਘ ਨੇ ਜਿਨ੍ਹਾਂ ਨੇ ਪੰਜਾਬ ਦਾ, ਸਿੱਖਾਂ ਦਾ ਔਰ ਹਰ ਜਿਹੜੀ ਜਾਇਜ਼ ਗੱਲ ਸੀ ਉਸ ਮੁੱਦੇ ਨੂੰ ਚੁੱਕਿਆ ਪਾਰਲੀਮੈਂਟ ਵਿੱਚ, ਪਾਰਲੀਮੈਂਟ ਦੇ ਮੈਂਬਰ ਰਹੇ। ਪਹਿਲਾਂ ਤੋਂ ICS ਅਫਸਰ ਸਨ, ਫਸਟ ਕਲਾਸ ਫਸਟ ਕੈਂਬਰਿਜ university ਦੇ ਪੜ੍ਹੇ ਹੋਏ, DC ਰਹੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ। ਅੱਗੇ ਮੈਂ ਘਟਨਾ ਸੁਣਾ ਚੁੱਕਾ ਕਿ ਕਿਵੇਂ ਉਹਨਾਂ ਨੂੰ ਇੱਕ ਸਰਕੂਲਰ ਜਿਹੜਾ ਸੀ ਸਿੱਖਾਂ ਦੇ ਖਿਲਾਫ ਉਦੋਂ ਦੀ ਸਰਕਾਰ ਵੱਲੋਂ ਗੁਪਤ ਰੂਪ ਜਾਰੀ ਕੀਤਾ, ਉਹਨਾਂ ਨੇ ਲੀਕ ਕਰ ਦਿੱਤਾ। ਉਹਨਾਂ ਨੂੰ ਫਿਰ ਅਸਤੀਫਾ ਦੇਣਾ ਪਿਆ। ਤੰਗ ਕਰਨ ਲੱਗ ਪਈ ਸਰਕਾਰ ਉਹਨਾਂ ਨੂੰ ਬਦਲੀਆਂ ਕਰ ਕਰਕੇ। ਬਹੁਤ ਸਾਰੇ ਜ਼ਿਲ੍ਹਿਆਂ ਦੀ ਉਹਨਾਂ ਨੇ ਡਿਪਟੀ ਕਮਿਸ਼ਨਰੀ ਕੀਤੀ। ਬੜੇ ਕਾਬਲ ਅਫਸਰ ਸਨ, ਪਰ ਟਿਕਣ ਨਹੀਂ ਦਿੱਤਾ ਗਿਆ। ਫਿਰ ਉਹਨਾਂ ਨੇ ਮਾਸਟਰ ਤਾਰਾ ਸਿੰਘ ਦੀ ਸਲਾਹ ਨਾਲ ਅਸਤੀਫਾ ਦੇ ਦਿੱਤਾ। ਫਿਰ ਉਹ ਲੁਧਿਆਣੇ ਤੋਂ ਪਾਰਲੀਮੈਂਟ ਦੇ ਮੈਂਬਰ ਬਣੇ। ਔਰ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ, ਜਿਹਨੂੰ ਦੇਸ਼ ਦੀਆਂ ਸਾਰੀਆਂ ਪਾਰਟੀਆਂ ਨੇ ਮੰਨਿਆ ਕਿ more power to the states, ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ ਤਾਂ ਕਿ ਰਾਜ ਤਰੱਕੀ ਕਰ ਸਕਣ, ਕੇਂਦਰ ਕੋਲ ਠੂਠਾ ਫੜ ਕੇ ਨਾ ਹਰ ਮੰਗ ਵਾਸਤੇ ਉਹਨਾਂ ਨੂੰ ਜਾਣਾ ਪਵੇ। ਸਿਰਫ ਡਿਫੈਂਸ ਤੇ ਵਿਦੇਸ਼ੀ ਮਾਮਲੇ ਤੇ ਖਜ਼ਾਨਾ, ਇਹ ਤਿੰਨ ਮਹਿਕਮੇ ਸੁਤੰਤਰ ਤੌਰ ਤੇ ਕੇਂਦਰ ਸਰਕਾਰ ਆਪਣੇ ਕੋਲ ਰੱਖੇ, ਬਾਕੀ ਮਾਮਲੇ ਵਿੱਚ ਰਾਜਾਂ ਨੂੰ ਖੁਦ ਮੁਖਤਾਰੀ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਹਰ ਕੰਮ ਲਈ delhi ਭੱਜਣਾ ਪਵੇ ਮੁੱਖ ਮੰਤਰੀ ਨੂੰ ਜਾਂ ਕਿਸੇ ਪਾਰਟੀ ਨੂੰ ਜਿਹਦੀ ਸਰਕਾਰ ਹੈ ਸੂਬੇ 'ਚ। ਸਾਰੀਆਂ ਖੇਤਰੀ ਪਾਰਟੀਆਂ ਨੇ ਬੱਲੇ ਬੱਲੇ ਕੀਤੀ sardar ਕਪੂਰ ਸਿੰਘ ਦੀ, ਪਰ ਪਿੱਛੋਂ ਜਾ ਕੇ ਚੰਦਰ ਸ਼ੇਖਰ ਜਦੋਂ 1977 ਵਿੱਚ ਜਨਤਾ ਪਾਰਟੀ ਦੀ ਸਰਕਾਰ ਸੀ, ਪੰਜਾਬ ਆਏ ਤੇ ਉਹਨਾਂ ਨੇ ਅਕਾਲੀ ਕਾਨਫਰੰਸ ਵਿੱਚ, ਜਿਹੜੀ ਲਾਮਿਸਾਲ ਕਾਨਫਰੰਸ ਸੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਅਗਵਾਈ ਹੇਠ ਹੋਈ, ਉੱਥੇ ਪ੍ਰਸ਼ੰਸਾ ਕੀਤੀ sardar ਕਪੂਰ ਸਿੰਘ ਦੀ। ਪਰ ਉਹਦੇ ਵਿੱਚ ਬਾਅਦ 'ਚ ਖਾਲਸਾ ਜੀ ਕੇ ਬੋਲਬਾਲੇ ਲਿਖਤਾ ਗਿਆ, ਜਿਹਦੇ ਕਰਕੇ ਕਈ ਪਾਸੀਆਂ ਪਾਰਟੀਆਂ ਜਿਹੜੀਆਂ ਸੀ, ਖਾਸ ਤੌਰ 'ਤੇ ਕਾਮਰੇਡ, ਉਹ ਨਾਰਾਜ਼ ਹੋ ਗਏ ਤੇ ਉਹ ਤੋਂ ਟਾਲਾ ਜਿਹਾ ਵੱਟ ਲਿਆ। ਅਸਲ 'ਚ ਉਹਨਾਂ ਦਾ ਮਤਲਬ ਮਕਸਦ ਕੋਈ ਵੱਖਰੇ ਸਟੇਟ ਦੀ ਮੰਗ ਨਹੀਂ ਸੀ। ਉਹਨਾਂ ਦਾ ਸੀ ਖਾਲਸਾ ਜੀ ਕੇ ਬੋਲਬਾਲੇ ਕਿ ਜਿੱਥੇ ਜਿਵੇਂ ਨਹਿਰੂ, ਪਟੇਲ ਤੇ ਗਾਂਧੀ ਨੇ ਵਾਅਦਾ ਕੀਤਾ ਸੀ ਵੰਡ ਤੋਂ ਪਹਿਲਾਂ ਕਿ ਸਿੱਖਾਂ ਨੂੰ ਉੱਤਰੀ ਭਾਰਤ ਵਿੱਚ ਅਜਿਹਾ ਖਿੱਤਾ ਦਿੱਤਾ ਜਾਏਗਾ ਜਿਸ ਖਿੱਤੇ ਵਿੱਚ, ਅਜਿਹੇ ਖਿੱਤੇ ਵਿੱਚ ਉਹ ਆਜ਼ਾਦੀ ਨਾਲ ਜਿਉ ਸਕਣ ਔਰ ਸਿਰ ਉੱਚਾ ਕਰਕੇ ਭਾਰਤ ਦੇ ਨਾਗਰਿਕ ਦੇ ਤੌਰ 'ਤੇ ਫਖਰ ਨਾਲ ਜੀ ਸਕਣ। ਇਹ ਵਾਅਦਾ ਚੇਤੇ ਕਰਾਉਣ ਲਈ ਅਨੰਦਪੁਰ ਸਾਹਿਬ ਦਾ ਮਤੇ ਵਿੱਚ ਇਹ ਬੋਲ ਦਰਜ ਕੀਤੇ ਗਏ, ਇਹ ਲਫ਼ਜ਼ ਦਰਜ ਕੀਤੇ ਗਏ। sardar ਕਪੂਰ ਸਿੰਘ ਇੱਕ ਹੋਰ ਵੀ ਹੋਏ ਨੇ ਲੁਧਿਆਣੇ ਦੇ, ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਰਹੇ ਔਰ ਉਹਨਾਂ ਦੀ ਵੀ ਦੇਣ ਹੈ। ਜਥੇਦਾਰ ਜਗਦੇਵ ਸਿੰਘ ਤਲਵੰਡੀ ਲੋਹ ਪੁਰਸ਼, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਮੋਰਚਾ ਡਿਕਟੇਟਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਅਕਾਲੀ ਦਲ ਦੀ ਪਾਰਲੀਮੈਂਟਰੀ ਕਮੇਟੀ ਦੇ ਪ੍ਰਧਾਨ, ਲੋਕ ਸਭਾ ਦੇ ਮੈਂਬਰ, ਪੰਜਾਬ ਦੇ ਵਜ਼ੀਰ, ਕਿਹੜਾ ਕਿਹੜਾ ਅਹੁਦਾ ਨਹੀਂ ਉਹਨਾਂ ਕੋਲ ਰਿਹਾ। ਉਹਨਾਂ ਦਾ ਪਰਿਵਾਰ ਹੁਣ ਵੀ ਸੇਵਾ ਕਰ ਰਿਹਾ। ਵੱਡੇ ਪੁੱਤਰ ਰਣਜੀਤ ਸਿੰਘ ਜਿਹੜੇ MLA ਰਹੇ, ਉਹ ਤਾਂ ਚੜ੍ਹਾਈ ਕਰ ਗਏ। ਬਦਕਿਸਮਤੀ ਨਾਲ ਬਿਮਾਰੀ ਸੀ ਉਹਨਾਂ ਨੂੰ ਕੈਂਸਰ ਦੀ, ਉਹ ਉਹਨਾਂ ਨੂੰ ਜਲਦੀ ਸਾਡੇ ਕੋਲੋਂ ਖੋਹ ਕੇ ਲੈ ਗਈ। ਉਹਨਾਂ ਦੀ ਬੇਟੀ ਭੈਣ ਜੀ ਹਰਜੀਤ ਕੌਰ ਤਲਵੰਡੀ ਤੇ ਦੂਸਰਾ ਬੇਟਾ ਜਗਜੀਤ ਸਿੰਘ ਤਲਵੰਡੀ, ਉਹ ਹਾਲੇ ਸਿਆਸਤ ਦੇ ਪਿੜ ਵਿੱਚ ਮਾਲਵਾ ਖੇਤਰ ਦਾ, ਲੁਧਿਆਣੇ ਦਾ ਤਲਵੰਡੀ ਪਿੰਡ ਹੈ। ਜਥੇਦਾਰ ਛਾਂਗਾ ਸਿੰਘ ਉਹਨਾਂ ਦੇ ਪਿਤਾ ਜੀ ਸਨ, ਉਹ ਵੀ ਬੜੇ ਪੰਥਕ ਆਗੂ ਹੋਏ ਨੇ, ਉੱਧਰੋਂ ਆਏ ਸੀ ਪਾਕਿਸਤਾਨ ਤੋਂ। ਫਿਰ ਗੱਲ ਕਰੀਏ ਸਰਦਾਰ ਬਸੰਤ ਸਿੰਘ ਖਾਲਸਾ, ਬੜੇ ਵੱਡੇ ਆਗੂ, ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਵੀ ਰਹੇ, ਪੰਜਾਬ 'ਚ ਵਜ਼ੀਰ ਵੀ ਰਹੇ, ਇਹ ਵੀ ਜ਼ਿਲ੍ਹਾ ludhiana ਨਾਲ ਸੰਬੰਧਿਤ। ਫਿਰ ਸਰਦਾਰ ਹਰਿੰਦਰ ਸਿੰਘ ਨਾਰਵੇ, ਜਿਹੜੇ 1984 ਵਿੱਚ IFS Indian foreign service ਦੀ ਨੌਕਰੀ ਨੂੰ ਲੱਤ ਮਾਰ ਕੇ ਅਸਤੀਫਾ ਦੇ ਕੇ ਆ ਗਏ ਸੀ 1984 ਵਿੱਚ, ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਉਹਦੇ ਰੋਸ ਵਜੋਂ ਉਹਨਾਂ ਨੇ ਆਪਣੇ ਅਵਾਰਡ ਵੀ ਮੋੜੇ। ਉਹ ਫਿਰ ਅਕਾਲੀ ਦਲ ਦੀ ਟਿਕਟ 'ਤੇ ਚੁਣੇ ਗਏ। ਫਿਰ ਉਹਨਾਂ ਨੇ ਕਈ ਪਾਰਟੀਆਂ ਬਦਲੀਆਂ, ਪਰ ਕੋਈ ਪੰਜਾਬ ਦਾ ਮੁੱਦਾ ਉਹ ਉਠਾ ਨਹੀਂ ਸਕੇ, ਇਹ ਵੱਖਰੀ ਗੱਲ ਹੈ। ਮੈਂ ਗੱਲ ਕਰਦਾ ਸੀ ਕਿ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਸਰਦਾਰ ਕਪੂਰ ਸਿੰਘ ਤੋਂ ਬਾਅਦ ਅਜਿਹੇ ਮੈਂਬਰ ਪਾਰਲੀਮੈਂਟ ਹੋਏ ਹੈ ਜਿਨ੍ਹਾਂ ਨੂੰ ਮੈਂ ਆਪ ਸੁਣਿਆ। ਉਦੋਂ ਮੈਂ delhi ਹੁੰਦਾ ਸੀ, ਆਲ india ਰੇਡੀਓ ਤੋਂ ਖਬਰਾਂ ਪੜ੍ਹਦਾ, ਮੈਂ ਪਾਰਲੀਮੈਂਟ ਦੀ ਕਾਰਵਾਈ ਕਵਰ ਕਰਨ ਜਾਣਾ ਆਕਾਸ਼ਵਾਣੀ ਵੱਲੋਂ, ਅਤੇ ਉੱਥੇ ਦੇਖਣਾ ਕਿ ਸਰਦਾਰ ਕਪੂਰ ਸਿੰਘ ਤੋਂ ਬਾਅਦ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਅਜਿਹੀ ਲੱਛੇਦਾਰ ਜ਼ੁਬਾਨ ਵਿੱਚ ਭਾਸ਼ਣ ਦਿਆ ਕਰਦੇ ਸਨ ਕਿ ਤਾੜੀਆਂ ਬਹੁਤ ਚਿਰ ਬਾਅਦ ਵੀ ਵੱਜਦੀਆਂ ਰਹਿੰਦੀਆਂ ਸਨ ਉਹਨਾਂ ਦੇ ਸੰਬੋਧਨ ਤੋਂ ਬਾਅਦ। ਪਾਰਟੀ ਦੀ ਸਟਰੈਂਥ ਦੇ ਮੁਤਾਬਕ ਸਮਾਂ ਮਿਲਦਾ ਹੁੰਦਾ ਹੈ ਪਾਰਟੀਆਂ ਨੂੰ। ਅਤੇ ਇਸ ਤਰ੍ਹਾਂ ਜਿਹੜੇ ਇਹ ਆਗੂ ਨੇ। ਫਿਰ ਅੱਛਾ, ਫਿਰ ਗੱਲ ਕਰੀਏ ਇੱਕੋ ਇੱਕ ਪੰਜਾਬ ਦੀ ਹੁਣ ਤੱਕ ਇੱਕੋ ਇੱਕ ਇਸਤਰੀ ਹੋਈ ਹੈ ਇਸ ਅਹੁਦੇ 'ਤੇ ਫਾਇਜ਼, ਮੁੱਖ ਮੰਤਰੀ ਪੰਜਾਬ। ਉਹ ਹਾਰ ਕਿਹਦੇ ਪਿਆ? ਬੀਬੀ ਰਜਿੰਦਰ ਕੌਰ ਭੱਠਲ ਦੇ, ਜਿਹੜੇ ਡਿਪਟੀ ਮੁੱਖ ਮੰਤਰੀ ਵੀ ਰਹੇ। ਉਸ ਤੋਂ ਬਾਅਦ ਉਹ ਕੁਝ ਸਮੇਂ ਲਈ ਪੰਜਾਬ ਦੇ, ਸੰਖੇਪ ਜਿਹੇ ਸਮੇਂ ਲਈ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ। ਇੱਕ ਰਿਕਾਰਡ ਬਣ ਗਿਆ, ਇਤਿਹਾਸ 'ਚ ਨਾਂ ਦਰਜ ਹੋ ਗਿਆ ਕਿ ਬੀਬੀ ਰਜਿੰਦਰ ਕੌਰ ਭੱਠਲ ਪੰਜਾਬ ਦੇ ਮੁੱਖ ਮੰਤਰੀ ਰਹੇ। ਇਸ ਦੇ ਨਾਲ ਨਾਲ ਫਿਰ ਆ ਜਾਓ ਮਾਲਵਾ ਦਾ ਪਰਲਾ ਪਾਸਾ ਹੁਣ ਚੱਲੀਏ, ਸਰਦਾਰ ਮਹਿੰਦਰ ਸਿੰਘ ਸਾਈਆਂ ਵਾਲਾ ਮੈਂਬਰ ਪਾਰਲੀਮੈਂਟ ਰਹੇ। ਫਿਰ ਮਾਲਵੇ ਦੀ ਹੋਰ ਦੇਣ ਇਹ ਹੈ ਕਿ ਸਰਦਾਰ ਹਰਚਰਨ ਸਿੰਘ ਬਰਾੜ, ਦੇਖੋ ਪਰਿਵਾਰ ਕਿੱਡਾ, ਉਹਨਾਂ ਦੀ ਜਿਹੜੀ ਸਰਦਾਰ ਹਰਚਰਨ ਸਿੰਘ ਬਰਾੜ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਹਰਿਆਣਾ ਦੇ ਗਵਰਨਰ ਵੀ ਰਹੇ, ਬੜੇ ਬੇਦਾਗ ਆਗੂ ਸਨ, ਬਹੁਤ ਸੁਲਝੇ ਹੋਏ ਲੀਡਰ, ਬਹੁਤ ਨਰਮ ਦਿਲ, ਸਾਫ਼ ਤਬੀਅਤ, ਬੇਦਾਗ। ਉਹਨਾਂ ਦੀ ਧਰਮ ਪਤਨੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਬੇਟੀ ਸੀ ਗੁਰਵਿੰਦਰ ਕੌਰ ਬਰਾੜ, ਕਿਉਂਕਿ ਕੈਰੋਂ ਸਾਹਿਬ ਦਾ ਗੋਤ ਹੋਰ ਸੀ, ਢਿੱਲੋਂ ਸੀ, ਪਰ ਇੱਧਰ ਵਿਆਹੁਣ ਕਰਕੇ ਹਰਚਰਨ ਸਿੰਘ ਬਰਾੜ ਵਾਲਾ ਗੋਤ ਨਾਲ ਲੱਗਾ, ਗੁਰਵਿੰਦਰ ਕੌਰ ਬਰਾੜ, ਉਹ ਵੀ ਮੈਂਬਰ ਪਾਰਲੀਮੈਂਟ ਰਹੇ। ਅਤੇ ਫਿਰ ਉਹਨਾਂ ਦੀ ਬੇਟੀ ਜਿਹੜੀ ਸੀ ਉਹ ਵੀ ਸਿਆਸਤ ਵਿੱਚ ਸਰਗਰਮ ਰਹੀ, ਆਪਣਾ ਯੋਗਦਾਨ ਪਾਉਂਦੀ ਰਹੀ। ਇਸ ਤਰ੍ਹਾਂ ਇਸ ਪਰਿਵਾਰ ਨੇ ਪੰਜਾਬ ਦੀ ਬੜੀ ਸੇਵਾ ਕੀਤੀ ਹੈ। ਫਿਰ ਆ ਜਾਓ, ਸਰਦਾਰ ਗੁਰਮੀਤ ਸਿੰਘ ਬਰਾੜ ਹੋਏ ਨੇ ਇੱਕ, ਉਹਨਾਂ ਦੇ ਬੇਟੇ ਹੋਏ ਸਰਦਾਰ ਜਗਮੀਤ ਸਿੰਘ ਬਰਾੜ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਜਿਹੜੇ ਡਿਪਟੀ ਮੁੱਖ ਮੰਤਰੀ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ, ਉਹਨਾਂ ਨੂੰ 8800 ਵੋਟਾਂ ਦੇ ਫਰਕ ਨਾਲ ਹਰਾ ਕੇ ਇੱਕ ਸਨਸਨੀ ਪੈਦਾ ਕਰ ਦਿੱਤੀ ਸੀ ਫਰੀਦਕੋਟ ਹਲਕੇ ਤੋਂ। ਉਹ ਦੋ ਤਿੰਨ ਵਾਰ ਪਾਰਲੀਮੈਂਟ ਦੇ ਮੈਂਬਰ ਰਹੇ ਔਰ ਉਹ All India Sikh Student Federation ਦੇ ਬਹੁਤ ਸਰਗਰਮ ਅਤੇ ਸਫਲ ਪ੍ਰਧਾਨ ਰਹੇ। ਉਹ ਅਕਾਲੀ ਦਲ ਵਿੱਚ ਹੀ ਰਹਿਣਾ ਚਾਹੁੰਦੇ ਸਨ, ਪਰ ਕਿਹਾ ਜਾਂਦਾ ਹੈ, ਆਗੂਆਂ ਵੱਲੋਂ ਦੱਸਿਆ ਜਾਂਦਾ, ਮੈਂ ਕਈਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਗੱਲ ਠੀਕ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਸੇ ਨੂੰ ਉੱਭਰਨ ਨਹੀਂ ਸੀ ਦਿੰਦੇ ਸਿਆਸਤ ਵਿੱਚ, ਬਾਜ਼ ਅੱਖ ਰੱਖਦੇ ਸੀ, ਕਿਉਂਕਿ ਸਿਆਸਤ ਹੈ ਹੀ ਐਸੀ ਚੀਜ਼। ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਨੌਜਵਾਨ ਅਗਰ ਅਕਾਲੀ ਦਲ ਵਿੱਚ ਰਿਹਾ ਤਾਂ ਬਹੁਤ ਕੱਦ ਕੱਢ ਜਾਏਗਾ, ਅਤੇ ਕਿਹਾ ਜਾਂਦਾ ਕਿ ਉਹਨਾਂ ਨੂੰ ਇੱਕ ਕੇਸ ਦਰਜ ਕਰਕੇ ਸਿਆਸਤ ਤੋਂ ਯਾਨੀ ਬਾਹਰ ਧੱਕਣ ਦੀ ਕੋਸ਼ਿਸ਼ ਕੀਤੀ ਗਈ ਕਿ ਰਾਸ਼ਟਰੀ ਝੰਡੇ ਦੀ ਉਹਨਾਂ ਨੇ ਬੇਹੁਰਮਤੀ, ਨੈਸ਼ਨਲ ਫਲੈਗ ਦੀ ਉਹਨਾਂ ਨੇ ਬੇਹੁਰਮਤੀ ਕੀਤੀ ਹੈ, ਨਿਰਾਦਰ ਕੀਤਾ ਹੈ, ਅਤੇ ਕਿਸੇ ਸਮਾਗਮ ਸਮੇਂ ਉਹ ਕੇਸ ਬਣਾਤਾ। ਫਿਰ ਉਹ ਅਕਾਲੀ ਦਲ ਨੂੰ ਛੱਡ ਗਏ, ਕਾਂਗਰਸ ਵਿੱਚ ਰਹੇ ਅਤੇ ਬੜੇ ਅੱਛੇ ਬੁਲਾਰੇ ਨੇ। ਉਹਨਾਂ ਦੀਆਂ ਵੀ ਤਕਰੀਰਾਂ ਪਾਰਲੀਮੈਂਟ ਵਿੱਚ ਸੁਣਨ ਵਾਲੀਆਂ ਹੁੰਦੀਆਂ, ਜਿੱਥੇ ਬਲਵੰਤ ਸਿੰਘ ਰਾਮੂਵਾਲੀਆ ਔਰ ਇਹ। ਫਿਰ ਮਾਲਵੇ ਨੇ ਇੱਕ ਇਹੋ ਜਿਹਾ ਸਿਆਸਤਦਾਨ ਪੰਜਾਬ ਨੂੰ ਦਿੱਤਾ ਜਿਹਦੀ ਤਕਰੀਰ ਸੁਣ ਕੇ, ਖਾਸ ਤੌਰ 'ਤੇ ਜਦੋਂ ਉਹ ਸਾਹਿਬਜ਼ਾਦਿਆਂ ਬਾਰੇ ਜ਼ਿਕਰ ਕਰਦੇ ਸਨ, ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ, ਪੰਜਾਬ ਦੇ ਡਿਪਟੀ ਸਪੀਕਰ ਹੋਏ ਨੇ, ਹਰ ਅੱਖ ਉੱਦਣ ਪੰਜਾਬ ਦੀ ਰੋਈ ਹੈ, ਪੰਜਾਬ ਨੂੰ ਪਿਆਰ ਕਰਨ ਵਾਲੇ ਹਰ ਵਿਅਕਤੀ ਦੀ, ਜਿੱਦਣ ਉਹ ਬੇਵਕਤ ਸਾਨੂੰ ਵਿਛੋੜਾ ਦੇ ਗਏ। ਮੇਰੀ ਮੁਰਾਦ ਆ ਸਰਦਾਰ ਬੀਰ ਦਵਿੰਦਰ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ ਦੇ ਡਿਪਟੀ ਸਪੀਕਰ ਰਹੇ, ਪੰਜਾਬ ਵਿਧਾਨ ਸਭਾ ਦੇ MLA ਵੀ ਰਹੇ ਅਤੇ MLA ਰਹੇ, ਡਿਪਟੀ ਸਪੀਕਰ ਵੀ ਰਹੇ, ਦੋਨੇ ਅਹੁਦੇ ਰਹੇ ਔਰ ਕਈ ਪਾਰਟੀਆਂ ਵਿੱਚ ਰਹੇ। ਬੇਸਿਕਲੀ ਉਹ ਅਕਾਲੀ ਦਲ ਸਨ। sardar ਉਹਨਾਂ ਦੇ ਸਿਆਸੀ ਗੁਰੂ ਸਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਪੰਥ ਰਤਨ। ਉਹ ਉਹਨਾਂ ਨੂੰ ਲੈ ਕੇ, ਉਹਨਾਂ ਦੀ ਉਂਗਲੀ ਫੜ ਕੇ ਉਹ ਸਿਆਸਤ ਵਿੱਚ ਦਾਖਲ ਹੋਏ ਸੀ। ਟੌਹੜਾ ਸਾਹਿਬ ਨੂੰ ਪਛਾਣ ਸੀ ਕਿ ਕਿਹੜੇ ਵਿਅਕਤੀ ਨੂੰ ਕਿੱਥੇ ਫਿੱਟ ਕਰਨਾ। ਪਹਿਲਾਂ ਤਾਂ ਉਹਨਾਂ ਦੇ ਨਾਲ ਰਹਿੰਦੇ ਸਨ, ਫਿਰ ਉੱਥੋਂ ਚੜ੍ਹੇ, ਫਿਰ ਉਹ ਕਾਂਗਰਸ ਚਲੇ ਗਏ ਅਕਾਲੀ ਦਲ ਤੋਂ ਬਦਜ਼ਨ ਹੋ ਕੇ। ਉਹ ਕਹਿੰਦੇ ਹਾਲਾਤ ਮੇਰੇ ਲਈ ਐਸੇ ਪੈਦਾ ਕਰ ਦਿੱਤੇ ਗਏ ਕਿ ਮੈਨੂੰ ਅਕਾਲੀ ਦਲ ਛੱਡਣਾ ਪਿਆ। ਫਿਰ ਉਹ ਡਿਪਟੀ ਸਪੀਕਰ ਰਹੇ ਅਤੇ ਉਹਨਾਂ ਨੇ ਵੀ ਬੜਾ ਯੋਗਦਾਨ ਪਾਇਆ। ਇਸੇ ਤਰ੍ਹਾਂ ਬੀਬੀ ਨਿਰਲੇਪ ਕੌਰ, ਇਹ sardar ਗਿਆਨ ਸਿੰਘ ਰਾੜੇਵਾਲਾ ਜਿਹੜੇ ਸਨ ਉਹਨਾਂ ਦੀ ਸੁਪੁੱਤਰੀ ਸਨ, ਇਹ ਪਾਰਲੀਮੈਂਟ ਦੇ ਮੈਂਬਰ ਰਹੇ। sardar ਤੇਜਾ ਸਿੰਘ ਦਰਦੀ ਸ਼੍ਰੋਮਣੀ ਅਕਾਲੀ ਦਲ ਦੇ ਇਹ ਰਹੇ ਨੇ ਸੀਨੀਅਰ ਮੀਤ ਪ੍ਰਧਾਨ। ਇਹ ਦੋ ਟਰਮ MP ਬਣੇ, ਪਿੰਡ ਸਮਾਉਂ ਦੇ ਸਨ ਅਤੇ ਸਮਾਉਂ ਦੇ ਫਿਰ ਚੇਤਨ ਸਿੰਘ, ਉਹ ਵੀ ਅਕਾਲੀ ਦਲ ਦੀ ਟਿਕਟ 'ਤੇ MP ਬਣੇ। ਇਸ ਤਰ੍ਹਾਂ ਕਮਿਊਨਿਸਟ ਪਾਰਟੀ ਦਾ ਵੀ ਬੜਾ ਯੋਗਦਾਨ ਮਾਲਵੇ 'ਚ ਰਿਹਾ। ਕਾਮਰੇਡ ਤੇਜਾ ਸਿੰਘ ਸੁਤੰਤਰ ਬਹੁਤ ਵੱਡੇ ਆਗੂ, ਕਾਮਰੇਡ ਭਾਨ ਸਿੰਘ ਭੌਰਾ, ਇਹ ਮਾਲਵੇ 'ਚੋਂ ਜਿੱਤੇ ਰਹੇ ਲੋਕ ਸਭਾ ਦੀ ਚੋਣ ਔਰ ਲੋਕ ਮੁੱਦੇ ਉਠਾਉਂਦੇ ਰਹੇ। ਇਸੇ ਤਰ੍ਹਾਂ ਕਾਮਰੇਡ ਹਰਦੇਵ ਅਰਸ਼ੀ, ਇਸੇ ਤਰ੍ਹਾਂ ਤਰਸੇਮ ਜੋਧਾ ਅਤੇ ਇਸੇ ਤਰ੍ਹਾਂ ਕਾਮਰੇਡ ਜਗੀਰ ਸਿੰਘ ਜੋਗਾ। ਜੋਗਾ ਸਾਹਿਬ ਤਾਂ ਕਮਾਲ ਹੀ ਹੈ ਨਾ, ਬਹੁਤ ਲੋਕ ਸੰਘਰਸ਼ ਉਹਨਾਂ ਨੇ ਲੜੇ, ਕਿਸਾਨਾਂ ਲਈ, ਮਜ਼ਦੂਰਾਂ ਲਈ ਬੜਾ ਕੰਮ ਉਹਨਾਂ ਨੇ ਕੀਤਾ। ਅਤੇ ਇਸ ਤਰ੍ਹਾਂ ਇਹ ਫਿਰ ਸਿਆਸਤ ਘੁੰਮਦੀ ਆ, ਸਾਰਾ ਜਿਹੜੀ ਪੈਰੀਫੇਰੀ ਹੈ ਉਹ ਮਾਲਵੇ ਦੇ ਦੁਆਲੇ ਹੀ ਹੈ, ਉਹ ਉਸੇ ਦਾਇਰਾਕਾਰ ਵਿੱਚ ਗੱਲ। ਫਿਰ ਗੱਲ ਅਧੂਰੀ ਰਹੇਗੀ ਜੇ sardar ਬੇਅੰਤ ਸਿੰਘ ਦਾ ਜ਼ਿਕਰ ਨਾ ਕਰੀਏ। sardar ਬੇਅੰਤ ਸਿੰਘ ਪਹਿਲਾਂ ਪਿੰਡ ਦੇ ਸਰਪੰਚ ਸਨ, ਸਰਪੰਚੀ ਤੋਂ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ, ਫਿਰ ਤਰੱਕੀ ਕਰਦੇ ਕਰਦੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਫਿਰ MLA, ਫਿਰ ਇੱਕ ਵਾਰੀ ਆਜ਼ਾਦ MLA ਜਿੱਤੇ, ਫਿਰ ਉਹ ਕਾਂਗਰਸ ਵਿੱਚ ਆ ਗਏ। ਫਿਰ ਜਦੋਂ ਅਕਾਲੀਆਂ ਨੇ ਬਾਈਕਾਟ ਕੀਤਾ ਸੀ ਚੋਣਾਂ ਦਾ ਖਾੜਕੂਵਾਦ ਦੇ ਦੌਰ ਤੋਂ ਬਾਅਦ, ਉਦੋਂ ਮੈਦਾਨ ਖਾਲੀ ਸੀ ਅਤੇ ਉਦੋਂ ਬਹੁਤ ਘੱਟ ਵੋਟਾਂ ਪੋਲ ਹੋਈਆਂ, 10% ਕੁ। ਉਦੋਂ ਕਾਂਗਰਸ ਬਹੁਮਤ ਲੈ ਗਈ ਆਸਾਨੀ ਨਾਲ ਹੀ। ਅਤੇ sardar ਬੇਅੰਤ ਸਿੰਘ ਉਦੋਂ ਜਲੰਧਰ ਛਾਉਣੀ ਸਾਡੇ ਹਲਕੇ ਤੋਂ ਚੋਣ ਲੜੇ ਸੀ, ਇੱਥੋਂ ਜਿੱਤੇ ਅਤੇ ਪੰਜਾਬ ਦੇ ਉਹ ਮੁੱਖ ਮੰਤਰੀ ਬਣੇ। ਅਤੇ ਉਹਨਾਂ ਦੇ ਪਰਿਵਾਰ ਵਿੱਚੋਂ ਹੁਣ ਅੱਗੇ ਉਹਨਾਂ ਦਾ ਸੁਪੁੱਤਰ ਵੀ sardar ਤੇਜ ਪ੍ਰਤਾਪ ਸਿੰਘ ਕੋਟਲੀ, ਉਹ ਵੀ ਵਜ਼ੀਰ ਰਿਹਾ। ਤੇ ਅੱਗੇ ਰਵਨੀਤ ਸਿੰਘ ਬਿੱਟੂ ਤਿੰਨ ਵਾਰ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਿਹਾ ਤੇ ਦੂਸਰਾ ਜਿਹੜਾ ਭਰਾ ਉਹਨਾਂ ਦਾ, ਉਹ ਵੀ ਗੁਰਕੀਰਤ ਸਿੰਘ ਕੋਟਲੀ, ਉਹ ਵੀ ਸਿਆਸਤ ਸਰਗਰਮ ਹੈ, ਉਹ ਵੀ ਵਿਧਾਨ ਸਭਾ ਦਾ ਮੈਂਬਰ ਚੁਣਿਆ ਜਾਂਦਾ ਰਿਹਾ। ਫਿਰ ਮਾਲਵੇ ਦੀ ਗੱਲ ਕਰੀਏ ਤੇ ਮਾਲਵੇ ਨੇ ਬੜੇ ਸਰਕੱਢ ਆਗੂ, ਮੈਂ ਕਿਹਦਾ ਕਿਹਦਾ ਨਾਂ ਲਵਾਂ ਤੇ ਕਿਹਦਾ ਕਿਹਦਾ ਛੱਡਾਂ। sardar ਬਲਵਿੰਦਰ ਸਿੰਘ ਭੂੰਦੜ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਆਗੂ ਨੇ, ਰਾਜ ਸਭਾ ਦੇ ਮੈਂਬਰ ਵੀ ਰਹੇ, ਲੋਕ ਸਭਾ ਦੇ ਵੀ ਰਹੇ। ਇਸੇ ਤਰ੍ਹਾਂ sardar ਸੁਖਦੇਵ ਸਿੰਘ ਢੀਂਡਸਾ ਬੜੇ ਸਰਮੌਰ ਆਗੂ ਆ ਅਕਾਲੀ ਦਲ ਦੇ। ਉਹਨਾਂ ਦਾ ਬੇਟਾ sardar ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ ਵਜ਼ੀਰ ਖਜ਼ਾਨਾ ਰਿਹਾ ਪੰਜਾਬ ਦਾ, ਪਿੱਛੇ ਜਿਹੇ ਹੁਣ ਤਾਂ ਬਿਰਧ ਹੋ ਗਏ। ਉਹ ਸਪੋਰਟਸ ਵਿੱਚ ਵੀ ਉਹਨਾਂ ਦੀ ਦੇਣ ਹੈ, ਕਈ ਖੇਡ ਸੰਸਥਾਵਾਂ ਦੇ ਉਹ ਰੁਕਨ ਰਹੇ ਤੇ ਉਹ ਕੇਂਦਰ ਵਿੱਚ ਮੰਤਰੀ ਵੀ ਰਹੇ ਦੋ ਵਾਰ। ਰਾਜ ਸਭਾ, ਲੋਕ ਸਭਾ ਦੀ ਚੋਣ ਇੱਕ ਵਾਰੀ ਜਿੱਤੇ, ਕਈ ਵਾਰ ਉਹਨੂੰ ਹਾਰ ਦਾ ਮੂੰਹ ਵੇਖਣਾ ਪਿਆ। ਜ਼ਿਲ੍ਹਾ ਸੰਗਰੂਰ ਵਿੱਚ ਹਾਲੇ ਵੀ ਉਹਨਾਂ ਦੀ ਚੰਗੀ ਪੈਂਠ ਹੈ, ਪਕੜ ਹੈ ਉਹਨਾਂ ਦੇ ਪਰਿਵਾਰ ਦੀ। ਤੇ ਫਿਰ ਉਹ ਰਾਜ ਸਭਾ 'ਚ ਜਿਹੜਾ ਅਪਰ ਹਾਊਸ ਹੈ ਉਹਦੇ ਮੈਂਬਰ ਚੁਣੇ ਜਾਂਦੇ ਰਹੇ ਤੇ ਉਹ ਦੋ ਵਾਰ ਕੇਂਦਰ ਵਿੱਚ ਵਜ਼ੀਰ ਰਹੇ। sardar ਸੁਖਬੀਰ ਸਿੰਘ ਬਾਦਲ, ਉਹ ਵੀ ਕੇਂਦਰ ਵਿੱਚ ਵਜ਼ੀਰ ਰਹੇ। ਇੱਕੋ ਸਮੇਂ ਦੇਖੋ ਪਤੀ ਤੇ ਪਤਨੀ, sardar ਸੁਖਬੀਰ ਸਿੰਘ ਬਾਦਲ ਵੀ ਰਾਜ ਮੰਤਰੀ ਸਨ ਔਰ ਉਹਨਾਂ ਦੀ ਧਰਮ ਪਤਨੀ sardar ਬਿਕਰਮ ਸਿੰਘ ਮਜੀਠੀਆ ਦੀ ਭੈਣ ਔਰ sardar ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਬੜੇ ਵੱਡੇ ਮਾਰਜਨ ਨਾਲ ਦੋ ਵਾਰੀ ਚੋਣ ਜਿੱਤੇ ਤੇ ਉਹ ਕੇਂਦਰ ਵਿੱਚ ਵਜ਼ੀਰ ਰਹੇ। ਇੱਕ ਵਾਰੀ ਤਾਂ ਇਕੱਠੇ ਸਨ, ਫਿਰ ਉਸ ਤੋਂ ਬਾਅਦ ਦੂਸਰੀ ਵਾਰੀ ਸੁਖਬੀਰ ਹੋਣੀ ਐਮਪੀ ਸਨ ਤੇ ਉਹ ਵਜ਼ੀਰ ਰਹੇ, ਰਾਜ ਮੰਤਰੀ। ਉਹਨਾਂ ਨੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਲਈ ਕਾਫੀ ਕੰਮ ਕੀਤਾ। ਫਿਰ ਗੱਲ ਕਰੀਏ ਇੱਕ ਹੋਰ ਵੱਡੇ ਆਗੂ ਦੀ, sardar ਸੁਰਜੀਤ ਸਿੰਘ ਬਰਨਾਲਾ। ਦੇਖੋ, ਜਦੋਂ ਡਸਾਈ ਹੋਰਾਂ ਦੀ ਸਰਕਾਰ ਬਣੀ ਹੈ, ਮੈਂ delhi ਸੀ ਉਦੋਂ, ਚਾਚਾ ਇਕਬਾਲ ਸਿੰਘ ਢਿੱਲੋਂ ਐਮਪੀ ਸਨ ਜਲੰਧਰ ਤੋਂ, ਉਹਨਾਂ ਦੇ ਨਾਲ ਮੈਂ ਰਹਿੰਦਾ ਹੁੰਦਾ ਸੀ। ਹਾਲੇ ਪੜ੍ਹ ਕੇ ਹਟਿਆ ਸੀ ਤੇ ਵਿਹਲਾ ਹੀ ਸੀ ਤੇ ਮੈਨੂੰ ਨਾਲ ਰੱਖਦੇ ਹੁੰਦੇ ਸੀ, ਪਿਆਰ ਬਹੁਤ ਕਰਦੇ ਸੀ ਆਪਣੇ ਭਤੀਜਿਆਂ। ਤੇ ਮੈਂ ਸਾਰਾ ਸਿਆਸਤ ਦਾ ਮੈਨੂੰ ਸ਼ੌਕ ਸੀ। ਤੇ ਇੱਕ ਇਹੋ ਜਿਹਾ ਮੌਕਾ ਆਇਆ, sardar ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸਹੁੰ ਚੁਕਾਈ ਗਈ ਸੀ ਦੇਸ਼ ਦੇ ਇਰੀਗੇਸ਼ਨ ਐਂਡ ਐਗਰੀਕਲਚਰ ਮਿਨਿਸਟਰ ਦੇ ਤੌਰ ਤੇ। 3 ਕੁ ਮਹੀਨੇ ਉਹ ਰਹੇ। ਇੱਕ ਮਸਲਾ ਐਸਾ ਆ ਗਿਆ ਕਵੇਰੀ ਵਾਟਰ ਦਾ, ਜਿਹੜਾ ਕਿ ਮੁਤਨਾਜ਼ਾ ਸੀ, ਝਗੜੇ ਵਾਲਾ ਮਾਮਲਾ ਬੰਗਲਾਦੇਸ਼ ਨਾਲ, ਉਹਨੂੰ ਹੱਲ ਕਰਨ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ। ਡਸਾਈ ਬੜਾ ਕਰੜਾ ਪ੍ਰਧਾਨ ਮੰਤਰੀ ਸੀ, ਉਹਨੇ ਕਿਹਾ, "ਬਾਦਲ ਸਾਹਿਬ, इसको हल करके आना, इसमें तुम्हारी योग्यता परखी जाएगी।" ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਰਜੂਅ ਸੀ, ਉਹ ਸੀ ਕਿ ਮੈਂ ਪੰਜਾਬ 'ਚ ਜਾ ਕੇ ਮੁੱਖ ਮੰਤਰੀ ਬਣਾ। ਉਹ ਬੜਾ ਖੁਸ਼ ਨਹੀਂ ਸਨ ਉਹ ਮੰਤਰੀ ਬਣ ਕੇ, ਹਾਲਾਂਕਿ ਕੈਬਨਿਟ ਮੰਤਰੀ ਸੀ। ਮੈਨੂੰ ਯਾਦ ਹੈ, ਉਹਨਾਂ ਨੇ ਅਚਾਨਕ ਅਸਤੀਫਾ ਦੇ ਦਿੱਤਾ। ਦੂਜੇ ਦਿਨ ਉਹਨਾਂ ਨੇ ਜਾਣਾ ਸੀ। ਰਾਤ ਨੂੰ 12 ਵਜੇ ਰਾਸ਼ਟਰਪਤੀ ਸਾਹਿਬ ਨੂੰ ਤਕਲੀਫ ਦਿੱਤੀ ਗਈ, ਮਤਲਬ ਆਰਾਮ ਦਾ ਵੇਲਾ ਹੁੰਦਾ, ਰਾਸ਼ਟਰਪਤੀ ਬਹੁਤ ਵੱਡਾ ਅਹੁਦਾ ਹੈ, ਰਾਸ਼ਟਰਪਤੀ ਹੋਰਾਂ ਦੇ ਸਹੁੰ ਚੁਕਾਉਣ ਤੋਂ ਬਿਨਾਂ ਕੋਈ ਬਣ ਨਹੀਂ ਸਕਦਾ ਮੰਤਰੀ। ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ, ਜਿਹੜੇ ਕਿ ਪਾਰਲੀਮੈਂਟ ਮੈਂਬਰ ਸਨ ਸੰਗਰੂਰ ਤੋਂ, ਇਹਨਾਂ ਨੂੰ ਦੇਸ਼ ਦੇ ਉਸੇ ਅਹੁਦੇ ਦੀ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਅੱਧੀ ਰਾਤ ਨੂੰ, ਮੈਂ ਵੀ ਉਹ ਨਜ਼ਾਰਾ ਦੇਖਿਆ, ਮੈਂ ਨਾਲ ਹੀ ਸੀ ਸਰਦਾਰ ਇਕਬਾਲ ਸਿੰਘ ਢਿੱਲੋਂ ਦੇ, ਸਹੁੰ ਚੁਕਾਈ ਗਈ ਤੇ ਉਹਨਾਂ ਨੇ ਜਿਸ ਕਾਬਲੀਅਤ ਨਾਲ ਉਸ ਮਸਲੇ ਨੂੰ ਹੱਲ ਕੀਤਾ, ਸਾਰੇ ਪਾਸੇ ਬੱਲੇ ਬੱਲੇ ਹੋ ਗਈ। ਫਿਰ ਮੈਂ ਚੇਤੇ ਕਰਵਾਵਾਂ ਕਿ ਜਦੋਂ ਡਸਾਈ ਦੀ ਸਰਕਾਰ ਡਿੱਗ ਪਈ ਹੈ ਤੇ ਦੋ ਨਾਵਾਂ ਤੇ ਵਿਚਾਰ ਹੋਈ ਕਿ ਹਾਲੇ ਵੀ ਕੁਝ ਨਹੀਂ ਵਿਗੜਿਆ ਡੁੱਲ੍ਹੇ ਬੇਰਾਂ ਦਾ, ਇਹ ਸਰਕਾਰ ਫਿਰ ਬਣ ਸਕਦੀ ਹੈ ਰਲੀ ਮਿਲੀ, ਇਹਨੂੰ ਕਾਇਮ ਰੱਖੀਏ। ਜਨਤਾ ਪਾਰਟੀ ਤੇ ਫੁੱਟ ਪੈ ਗਈ ਸੀ ਨਾ, ਇੰਦਰਾ ਗਾਂਧੀ ਨੇ ਪਵਾਤੀ। ਤੇ ਫਿਰ ਇਹ ਕੋਸ਼ਿਸ਼ ਹੋਈ ਕਾਮਰੇਡ ਜੋਤੀ ਬਾਸੂ ਨੂੰ ਬਣਾਇਆ ਜਾਵੇ, ਜਿਹੜੇ ਕਿ 35 ਸਾਲ ਮੁੱਖ ਮੰਤਰੀ ਰਹੇ ਨੇ, ਬਹੁਤ ਸ਼ਾਨਦਾਰ ਕਾਰਜਕਾਲ ਹਿੰਦੁਸਤਾਨ ਵਿੱਚ ਵੈਸਟ ਬੰਗਾਲ ਦਾ। ਉਹਨਾਂ ਨੂੰ ਵੀ ਤਾਰਪੀਡੋ ਕੀਤਾ ਗਿਆ ਕਿਸੇ ਆਗੂ ਵੱਲੋਂ, ਉਹ ਨਹੀਂ ਬਣ ਸਕੇ। ਫਿਰ ਸਾਰੀਆਂ ਪਾਰਟੀਆਂ ਇਸ ਗੱਲ ਤੇ ਸਹਿਮਤ ਸਨ ਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਨਿਰਵਿਵਾਦ ਆਗੂ ਨੇ, ਬੜੇ ਕਾਬਲ ਨੇ, ਬੜੇ ਮਿੱਠ ਬੋਲੜੇ ਨੇ, ਹਲੀਮੀ ਵਾਲੇ ਨੇ, ਇਹਨਾਂ ਨੂੰ ਅਸੀਂ ਸਾਰੇ ਮੰਨਣ ਲਈ ਤਿਆਰ ਹਾਂ। ਪਰ ਉਹ ਵੀ ਗੱਲ ਸਿਰੇ ਨਾ ਚੜ੍ਹ ਸਕੀ। ਚੌਧਰੀ ਚਰਨ ਸਿੰਘ ਦੀ ਜਿਹੜੀ ਇੱਕ ਲਾਲਸਾ ਸੀ, ਉਹ ਆੜੇ ਆ ਗਈ ਤੇ ਅੜਿੱਕਾ ਬਣ ਗਈ ਤੇ ਚੌਧਰੀ ਚਰਨ ਸਿੰਘ ਨੂੰ ਸਹੁੰ ਚੁਕਾਤੀ। ਇੰਦਰਾ ਗਾਂਧੀ ਹੋਰਾਂ ਨੇ ਬਾਹਰੋਂ ਸਪੋਰਟ ਕੀਤੀ ਕਾਂਗਰਸ ਨੇ। ਕੋਈ 3-4 ਮਹੀਨੇ ਬਾਅਦ ਉਹਨਾਂ ਨੂੰ ਪਲਟ ਦਿੱਤਾ ਤੇ ਉਹ ਆਪਣਾ ਇਸ ਸੰਸਾਰ ਤੋਂ ਕੂਚ ਕਰਕੇ ਸਦਮਾ ਨਾ ਸਹਾਰ ਸਕੇ, ਕਿਉਂਕਿ ਉਹਦਾ ਬੜੀ ਵੱਡੀ ਗੱਲ ਨੂੰ ਝੰਡਾ ਹੀ ਨਹੀਂ ਲਹਿਰਾ ਸਕੇ, 15 ਅਗਸਤ ਆਉਣ ਵਾਲਾ ਸੀ। ਤੇ ਇਸ ਤਰ੍ਹਾਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਰਹੇ।
ਪੰਜਾਬ ਦੇ ਮੁੱਖ ਮੰਤਰੀ ਦੇ ਤੌਰ 'ਤੇ ਉਹਨਾਂ 'ਤੇ ਇਹ ਦੋਸ਼ ਲੱਗਦਾ ਹੈ ਕਿ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਆਪਰੇਸ਼ਨ ਬਲੈਕ ਥੰਡਰ ਕੀਤਾ, ਜਿਹਦੇ 'ਚ ਅਕਾਲੀ ਸਰਕਾਰ ਨੇ ਹੀ ਆਪਣੇ ਕਮਾਂਡੋ ਦਸਤੇ ਭੇਜੇ ਔਰ ਕਿਹਾ ਗਿਆ ਕਿ ਖਾੜਕੂ ਉੱਥੋਂ ਫੜੇ ਗਏ ਆ, ਉਹਨਾਂ ਕੋਲੋਂ ਇਤਰਾਜ਼ਯੋਗ ਚੀਜ਼ਾਂ ਮਿਲੀਆਂ ਨੇ। ਚੀਜ਼ਾਂ ਮਿਲੀਆਂ ਜਾਂ ਨਹੀਂ ਮਿਲੀਆਂ, ਇਹ ਵੱਖਰਾ ਵਿਸ਼ਾ ਹੈ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਹੋਰਨਾਂ ਨੇ ਅਸਤੀਫੇ ਦੇ ਦਿੱਤੇ। ਕੈਪਟਨ ਅਮਰਿੰਦਰ ਸਿੰਘ ਵੀ ਉਦੋਂ ਅਕਾਲੀ ਦਲ ਵਿੱਚ ਸਨ। ਇਹਨਾਂ ਸਾਰਿਆਂ ਨੇ ਅਸਤੀਫੇ ਦੇ ਦਿੱਤੇ ਅਤੇ ਉਹ ਸਰਕਾਰ ਜਿਹੜੀ ਸੀ ਉਹ, ਹਾਂ, ਇੱਕ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਅਤੇ ਉਹਦੇ ਵਿੱਚ ਮੱਦ ਸੀ ਕਿ ਇੰਨੀ ਤਰੀਕ ਨੂੰ chandigarh ਪੰਜਾਬ ਨੂੰ ਦੇਣ ਦੀ ਪੂਰੀ ਤਿਆਰੀ ਹੈ ਅਤੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਬੱਲੇ ਬੱਲੇ ਹੋ ਜਾਣੀ ਸੀ, ਪਰ ਰਾਜੀਵ ਗਾਂਧੀ ਆਪਣੇ ਵਾਅਦੇ ਤੋਂ ਮੁੱਕਰ ਗਏ। ਪ੍ਰਾਈਮ ਮਿਨਿਸਟਰ ਉਹ ਸਨ ਉਦੋਂ, ਉਹਨਾਂ ਨੇ ਨਹੀਂ ਦਿੱਤਾ। ਅਤੇ ਉਸ ਵੇਲੇ ਚਾਹੀਦਾ ਇਹ ਸੀ ਕਿ ਸਰਦਾਰ ਸੁਰਜੀਤ ਸਿੰਘ ਬਰਨਾਲਾ ਅਕਲਮੰਦੀ ਦਾ ਸਬੂਤ ਦਿੰਦੇ, ਅਕਲਮੰਦ ਤਾਂ ਬਹੁਤ ਸਨ, ਜਿਹੜਾ ਜੁਰਤ ਵਿਖਾਉਂਦੇ, ਉਹ ਅਸਤੀਫਾ ਦਿੰਦੇ ਰੋਸ ਵਜੋਂ, ਅਤੇ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਲਿਹਾਜ਼ਾ ਉਹਨਾਂ ਦੀ ਸਰਕਾਰ ਨੂੰ ਬਰਤਰਫ ਕਰ ਦਿੱਤਾ ਗਿਆ ਅਤੇ ਡਿਸਮਿਸ ਕਰ ਦਿੱਤਾ ਗਿਆ। ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕਰਤਾ। ਪੰਜਾਬ ਸਭ ਤੋਂ ਵੱਧ ਵਾਰ, 9 ਵਾਰ ਰਾਸ਼ਟਰਪਤੀ ਰਾਜ ਲਾਗੂ ਹੋਇਆ। ਅਤੇ ਉਹਨਾਂ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦਾ ਬੇਟਾ ਗਗਨਦੀਪ ਸਿੰਘ ਬਰਨਾਲਾ, ਉਹਨੇ ਕੋਸ਼ਿਸ਼ ਕੀਤੀ ਹੈ ਇੱਕ ਦੋ ਵਾਰ ਅੱਗੇ ਆਉਣ ਦੀ, ਪਰ ਉਹ ਸਿਆਸਤ ਵਿੱਚ ਮੱਠਾ ਹੀ ਚੱਲਦਾ ਰਿਹਾ। ਸਰਦਾਰ ਧੰਨਾ ਸਿੰਘ ਗੁਲਸ਼ਨ ਦੀ ਜਿਹੜੀ ਬੇਟੀ ਹੈ ਪਰਮਜੀਤ ਕੌਰ ਗੁਲਸ਼ਨ, ਉਹ ਵੀ ਬਠਿੰਡਾ ਤੋਂ ਜਿਹੜੀ ਹੈ ਉਹ ਪਾਰਲੀਮੈਂਟ ਦੀ ਮੈਂਬਰ ਰਹੀ ਅਤੇ ਉਹਨੇ ਵੀ ਚੰਗਾ ਨਾਮਣਾ ਖੱਟਿਆ। ਸੋ ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਮੁੱਖ ਮੰਤਰੀ ਹੋਣ, ਚਾਹੇ ਪਾਰਲੀਮੈਂਟ ਦੇ ਮੈਂਬਰ ਹੋਣ, ਚਾਹੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਚਾਹੇ ਧਾਰਮਿਕ ਖੇਤਰ ਹੋਵੇ, ਚਾਹੇ ਰਾਜਸੀ ਖੇਤਰ ਹੋਵੇ, ਗੱਲ ਤਾਂ ਰਾਜਨੀਤੀ ਦੀ ਕਰ ਰਹੇ ਹਾਂ ਨਾ, ਕਿਉਂਕਿ ਟੌਹੜਾ ਸਾਹਿਬ 'ਚ ਦੋਵੇਂ ਖੂਬੀਆਂ ਸਨ, ਧਰਮ ਅਤੇ ਸਿਆਸਤ ਦਾ ਸੁਮੇਲ, ਕਿਉਂਕਿ ਸਿੱਖ ਧਰਮ 'ਚ ਹੈ ਮੀਰੀ ਤੇ ਪੀਰੀ ਦਾ ਸੰਕਲਪ, ਉਹਦੇ ਤਹਿਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਲੰਮਾ ਸਮਾਂ ਅਤੇ ਆਪਣੇ ਪਾਰਲੀਮੈਂਟ ਦੇ ਮੈਂਬਰ ਵੀ ਰਹੇ, ਰਾਜ ਸਭਾ ਦੇ ਮੈਂਬਰ, ਮੈਂ ਦੱਸਿਆ ਹੀ ਹੈ ਕਿ ਰਿਕਾਰਡ ਸਮੇਂ ਲਈ ਰਹੇ। ਤੋ ਮਾਲਵਾ ਖੇਤਰ ਦੇ ਦੁਆਲੇ ਹੀ ਹੁਣ ਵੀ ਸਿਆਸਤ ਜਿਹੜੀ ਹੈ ਉਹ ਮਾਲਵਾ ਖੇਤਰ ਦੇ ਦੁਆਲੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੀ ਜ਼ਿਕਰ ਕਰ ਲਈਏ। ਨੌਕਰੀ ਛੱਡਣ ਤੋਂ ਬਾਅਦ, ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਇਹ ਖੜ੍ਹੇ ਹੋਏ, ਜੇਲ੍ਹ ਵਿੱਚ ਹੀ ਸਨ। ਇਹ ਇਹਨਾਂ ਨੇ ਕਾਗਜ਼ ਦਾਖਲੇ ਦੇ ਕੀਤੇ ਗਏ ਖਡੂਰ ਸਾਹਿਬ ਹਲਕੇ ਤੋਂ। ਦੇਸ਼ ਵਿੱਚ ਸਭ ਤੋਂ ਵੱਧ ਰਿਕਾਰਡ ਵੋਟਾਂ ਨਾਲ ਜਿੱਤਣ ਦਾ ਜਿਹੜਾ ਸੀਗਾ ਇੱਕ ਮਾਣ, ਉਹ ਸੀ ਰਾਮ ਵਿਲਾਸ ਪਾਸਵਾਨ ਨੂੰ, ਜਿਹੜੇ ਕੇਂਦਰ ਵਿੱਚ ਹਰ ਸਰਕਾਰ ਵਿੱਚ ਮੰਤਰੀ ਹੁੰਦੇ ਸੀ, ਬੜੇ ਹਰਮਨ ਪਿਆਰੇ ਆਗੂ ਸੀ, ਬੜੇ ਮਿੱਠ ਬੋਲੜੇ, ਸਿੱਖਾਂ ਦੇ ਬੜੇ ਹਮਦਰਦ ਸਨ ਪੰਜਾਬ ਦੇ। ਹੁਣ ਦੁਨੀਆ 'ਚ ਨਹੀਂ ਰਹੇ, ਉਹਨਾਂ ਦਾ ਬੇਟਾ ਚਿਰਾਗ ਪਾਸਵਾਨ ਹੋਣਾ ਹੈ। ਤੋ ਉਹਨਾਂ ਦਾ ਰਿਕਾਰਡ ਵੀ sardar ਸਿਮਰਨਜੀਤ ਸਿੰਘ ਮਾਨ ਨੇ ਬੀਟ ਕਰ ਦਿੱਤਾ। ਲੋਕਾਂ ਨੇ ਐਡੀ ਥੰਪਿੰਗ ਮੈਜੋਰਟੀ ਨਾਲ ਜਿਤਾਇਆ ਕਿ ਇੰਨੇ ਸਾਲਾਂ ਦਾ ਰਿਕਾਰਡ ਜਿਹੜਾ ਸੀ sardar ਸਿਮਰਨਜੀਤ ਸਿੰਘ ਮਾਨ ਨੇ ਤੋੜਿਆ ਔਰ ਉਹਦੀ ਬਦੌਲਤ ਹੀ ਉਹਨਾਂ ਨੂੰ ਫਿਰ ਰਿਹਾ ਕਰ ਦਿੱਤਾ ਗਿਆ ਉਸੇ ਹੀ ਰਾਤ। ਤੇ ਉਹਨਾਂ ਨੇ ਫਿਰ ਕਿਰਪਾਨ ਦਾ ਮੁੱਦਾ ਜਿਹੜਾ ਸੀ ਉਹ ਲੈ ਕੇ ਉਹ ਪਾਰਲੀਮੈਂਟ ਵਿੱਚ ਗਏ ਹੀ ਨਹੀਂ, ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਉਹਨਾਂ ਨੂੰ ਜਿਤਾਇਆ। ਉਹਨਾਂ ਦੇ ਸਾਰੇ ਜਿੰਨੇ ਹੋਰ ਸਾਥੀ ਸਨ ਉਹ ਵੀ ਜਿੱਤੇ, ਰਾਜਦੇਵ ਖਾਲਸਾ ਹੋਏ, ਧਿਆਨ ਸਿੰਘ ਮੰਡ ਹੋਏ, ਹੋਰ ਜਿੰਨੇ ਵੀ ਨੇ ਇਹ ਸਾਰੇ। ਇੱਕ ਲੀਡਰ ਦਾ ਜ਼ਿਕਰ ਹੋਰ ਕਰਨਾ ਬਣਦਾ ਹੈ, ਬਹੁਤ ਧੜੱਲੇਦਾਰ ਮਾਲਵੇ ਦੇ ਲੀਡਰ, ਗੱਲ ਅਧੂਰੀ ਰਹੇਗੀ ਉਹਨਾਂ ਤੋਂ ਬਿਨਾਂ, ਸ਼੍ਰੀ ਬਲਰਾਮ ਜਾਖੜ, ਜਿਨ੍ਹਾਂ ਦੇ ਬੇਟੇ ਹੁਣ ਸੁਨੀਲ ਜਾਖੜ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਤੇ ਮੁੱਖ ਮੰਤਰੀ ਅਹੁਦੇ ਦੇ ਵੀ ਦਾਅਵੇਦਾਰ ਸਨ, ਪਰ ਨਾ ਮਿਲਣ ਕਰਕੇ ਨਾਰਾਜ਼ ਹੋ ਗਏ, BJP 'ਚ ਚਲੇ ਗਏ ਜਦੋਂ ਚੰਨੀ ਨੂੰ ਬਣਾਇਆ। ਹੁਣ BJP ਪੰਜਾਬ ਦੇ ਪ੍ਰਧਾਨ ਨੇ। ਇਹਨਾਂ ਦੇ ਪਿਤਾ ਜੀ ਸਨ ਬਲਰਾਮ ਜਾਖੜ, ਬਹੁਤ ਕੱਦਾਵਰ ਆਗੂ, ਉੱਦਾਂ ਵੀ ਕੱਦ ਵਿੱਚ ਉੱਚੇ ਲੰਮੇ ਸਨ, ਡੀਲ ਡੌਲ ਵਿੱਚ ਬੜੇ ਬਹੁਤ ਤਕੜੇ ਜੁੱਸੇ ਵਾਲੇ, ਬੜੇ ਦਲੇਰ ਆਗੂ ਸਨ। ਉਹ ਦੇਸ਼ ਦੇ ਖੇਤੀਬਾੜੀ ਮੰਤਰੀ ਵੀ ਰਹੇ, ਕਿਸਾਨਾਂ ਲਈ ਉਹਨਾਂ ਨੇ ਕੰਮ ਚੰਗੇ ਕੀਤੇ ਔਰ ਉਹ ਲੋਕ ਸਭਾ ਦੇ ਸਪੀਕਰ ਵੀ ਰਹੇ ਔਰ ਬਹੁਤ ਜ਼ਿੰਦਾ ਦਿਲ ਆਗੂ ਸਨ। ਤੇ ਫਿਰ ਕੈਪਟਨ ਅਮਰਿੰਦਰ ਸਿੰਘ ਤੋਂ ਬਿਨਾਂ ਗੱਲ ਅਧੂਰੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਮਾਂ ਸੀ, ਸਤਿਕਾਰਯੋਗ ਮਾਤਾ ਰਾਜਮਾਤਾ ਮਹਿੰਦਰ ਕੌਰ, ਉਹ ਲੰਮਾ ਸਮਾਂ ਕਾਂਗਰਸ ਵਿੱਚ ਵੀ ਰਹੇ। ਉਸ ਤੋਂ ਬਾਅਦ ਲੰਮਾ ਸਮਾਂ BJP ਦਾ ਨਾਂ ਸੀ ਉਦੋਂ ਜਨਸੰਘ, ਇਹਦੇ ਉਹ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਰਹੇ ਔਰ ਲੰਮਾ ਸਮਾਂ ਰਾਜ ਸਭਾ ਦੇ ਮੈਂਬਰ ਰਹੇ। ਲੰਮੀ ਉਮਰ ਭੋਗ ਕੇ ਉਹ ਇੰਤਕਾਲ ਫਰਮਾਏ, ਯਾਨੀ ਪੂਰੇ ਹੋਏ। ਉਸ ਤੋਂ ਬਾਅਦ ਫਿਰ ਉਹਨਾਂ ਦੀ ਵਿਰਾਸਤ ਨੂੰ ਸੰਭਾਲਿਆ ਕੈਪਟਨ ਅਮਰਿੰਦਰ ਸਿੰਘ ਨੇ। ਕੈਪਟਨ ਅਮਰਿੰਦਰ ਸਿੰਘ ਪਾਰਲੀਮੈਂਟ ਦੇ ਮੈਂਬਰ ਵੀ ਰਹੇ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ। ਇੱਕ ਵਾਰੀ ਉਹ ਜ਼ਿੰਦਗੀ 'ਚ ਹਾਰੇ, ਜਿਹੜੀਆਂ ਐਮਰਜੈਂਸੀ ਤੋਂ ਬਾਅਦ ਚੋਣਾਂ ਹੋਈਆਂ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਵੋਟਾਂ ਦੇ ਬਹੁਤ ਵੱਡੇ ਫਰਕ ਨਾਲ ਹਾਰੇ ਆ। ਨਹੀਂ ਤਾਂ ਉਸ ਤੋਂ ਬਾਅਦ ਫਿਰ ਉਹ ਮੁੱਖ ਮੰਤਰੀ ਪੰਜਾਬ ਬਣੇ ਤੇ ਚੰਗਾ ਕੰਮ ਕੀਤਾ ਉਹਨਾਂ ਨੇ, ਜਿਹੜੀਆਂ ਕਈ ਚੰਗੀਆਂ ਗੱਲਾਂ ਵੀ ਕੀਤੀਆਂ। ਪੰਜਾਬ ਦੇ ਦਰਿਆਈ ਪਾਣੀਆਂ ਦੇ ਮੁੱਦੇ 'ਤੇ ਉਹਨਾਂ ਨੇ ਜਿਹੜਾ ਸਟੈਂਡ ਲਿਆ, ਉਹਨੂੰ ਸਲਾਹਿਆ ਜਾਂਦਾ ਹੈ।
ਤੋ ਇਹ ਹੈ ਸਾਰਾ ਲੇਖਾ ਜੋਖਾ। ਸ਼ਾਇਦ ਕੋਈ ਨਾਂ ਰਹਿ ਗਿਆ ਹੋਵੇ, ਕੋਸ਼ਿਸ਼ ਕੀਤੀ ਹੈ ਅਸੀਂ ਕਿ ਕੋਈ ਐਸਾ ਲੀਡਰ ਨਾ ਛੱਡਿਆ ਜਾਵੇ ਜਿਹਦੀ ਸਿਆਸਤ ਨੂੰ ਦੇਣ ਹੋਵੇ। ਬੜੇ ਬੜੇ ਨਾਮਵਰ ਆਗੂ ਸਿਆਸਤ ਵਿੱਚ ਹੁਣ ਵੀ ਸਰਗਰਮ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਰਾਜਾ ਵੜਿੰਗ, ਉਹ ਮਾਲਵੇ ਦੇ ਨੇ। ਫਿਰ ਨਵਜੋਤ ਸਿੰਘ ਸਿੱਧੂ, ਉਹ ਵੀ ਮਾਲਵੇ ਦੇ ਨੇ। ਫਿਰ ਹੋਰ ਤੁਸੀਂ ਜਿੰਨੇ ਵੀ ਆਗੂ ਲੈ ਲਓ, ਉਹ ਸਾਰੇ, sardar ਸੁਖਬੀਰ ਸਿੰਘ ਬਾਦਲ, ਉਹ ਵੀ ਮਾਲਵੇ ਦੇ ਨੇ। ਤੋ ਗੁਰਮੀਤ ਸਿੰਘ ਖੁੱਡੀਆਂ ਤੇ ਜਿਹੜੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਹੈ sardar ਭਗਵੰਤ ਸਿੰਘ ਮਾਨ, ਛੋਟਾ ਨਾਂ ਲੈ ਲੈਂਦੇ ਸ਼੍ਰੀ ਭਗਵੰਤ ਮਾਨ, ਮੌਜੂਦਾ ਸੀਐਮ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਪਿੰਡ ਸਤੌਜ ਦੇ, ਸਾਡੇ ਦੂਰਦਰਸ਼ਨ ਨਾਲ ਵੀ ਬਹੁਤ ਸਮਾਂ ਜੁੜੇ ਰਹੇ ਔਰ ਮੇਰੇ ਨਿੱਘੇ ਮਿੱਤਰ ਨੇ, ਉਹ ਵੀ ਮਾਲਵੇ ਦੇ ਨੇ ਔਰ ਆਪਣੀ ਵੱਲੋਂ ਉਹ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਲਈ ਕੰਮ ਕਰਾਂ, ਪਰ ਕੁਝ ਇਹੋ ਜਿਹੇ ਕਾਰਨ ਤੁਸੀਂ ਵੀ ਜਾਣਦੇ ਹੋ ਕਿ ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਜਿਵੇਂ ਡਾਕਟਰ ਮਨਮੋਹਨ ਸਿੰਘ ਬਹੁਤ ਕਾਬਲ ਸਨ, ਉਹਨਾਂ ਨੂੰ ਕੰਮ 'ਚ ਅੜਿੱਕੇ ਕਈ ਲੋਕ ਡਾਹੁੰਦੇ ਰਹੇ, ਇਸ ਕਰਕੇ ਉਹ ਜੋ ਕੁਝ ਚਾਹੁੰਦੇ ਸੀ, ਜਿਹੜਾ ਵਿਜ਼ਨ ਸੀ ਉਹਨਾਂ ਦਾ, ਉਹਨੂੰ ਪੂਰਾ ਨਾ ਕਰ ਸਕੇ। ਤੋ ਇਹ ਹੈ ਮਾਲਵੇ ਦੀ ਦੇਣ। ਦੋ ਐਪੀਸੋਡ ਵਿੱਚ, ਕਿਉਂਕਿ ਲੰਮੀ ਦੇਣ ਹੈ, ਹਾਲੇ ਵੀ ਬਹੁਤ ਕੁਝ ਰਹਿੰਦਾ ਹੈ, ਸ਼ਾਇਦ ਤੀਸਰਾ ਐਪੀਸੋਡ ਕਰਨਾ ਪਵੇ, ਤੋ ਇੰਨੀ ਸੇਵਾ ਪ੍ਰਵਾਨ ਕਰਨੀ। ਪਹਿਲੇ ਐਪੀਸੋਡ ਵਿੱਚ ਜ਼ਿਕਰ ਕੀਤਾ, ਦੂਸਰੇ ਵਿੱਚ ਕੀਤਾ। ਤੁਸੀਂ ਪ੍ਰੋਗਰਾਮ ਵੇਖੇ, ਆਪਣੀ ਰਾਏ ਤੋਂ ਸਾਨੂੰ ਜ਼ਰੂਰ ਨਵਾਜ਼ਿਓ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਮਾਂ ਹੁੰਦਾ ਸਮਾਪਤ, ਤੁਹਾਡੇ ਕੋਲੋਂ ਚਾਹਾਂਗੇ ਆਗਿਆ। ਹੁਣ ਆਗਿਆ ਦਿਓ, ਸ਼ੁਕਰੀਆ।